ਕੀ ਆਮ ਆਦਮੀ ਪਾਰਟੀ ਨੇ 30 ਤੋਂ 35 ਵਿਧਾਇਕਾਂ ਦੀ ਟਿਕਟ ਕੱਟਣ ਦੀ ਪਲੈਨਿੰਗ ਬਣਾ ਲਈ ਹੈ? ਕਿਉਂਕਿ ਸੰਗਠਨ ਹਲਕਾ ਇੰਚਾਰਜਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਜਾਂ ਤਾਂ ਜਿੱਥੇ ਕਾਂਗਰਸੀ ਵਿਧਾਇਕ ਹੈਗੇ ਹੈ ਉੱਥੇ ਸੰਗਠਨ ਹਲਕਾ ਇੰਚਾਰਜ ਲਾ ਦਿੱਤੇ, ਜਾਂ ਜਿੱਥੇ ਕਮਜ਼ੋਰ ਵਿਧਾਇਕ ਹੈਗੇ ਹੈ ਉੱਥੇ ਸੰਗਠਨ ਇੰਚਾਰਜ ਲਾ ਦਿੱਤੇ, ਜਾਂ ਜਿੱਥੇ ਵਿਧਾਇਕਾਂ ਦੇ ਨਾਲ ਵਿਵਾਦ ਚੱਲ ਰਿਹਾ ਹੈ ਉੱਥੇ ਹਲਕਾ ਇੰਚਾਰਜ ਲਾ ਦਿੱਤੇ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਆਮ ਆਦਮੀ ਪਾਰਟੀ ਦੀ ਬੇਸ਼ੱਕ ਇਸ ਵਕਤ ਸੂਬੇ ਦੇ ਵਿੱਚ ਸਰਕਾਰ ਹੈ, ਪਰ ਸਰਕਾਰ ਤੇ ਪਾਰਟੀ ਦੋਨੇ ਹੀ ਕ੍ਰਾਈਸਿਸ ਦੇ ਵਿੱਚੋਂ ਲੰਘ ਰਹੀਆਂ ਨੇ। ਜਿੱਥੇ ਇੱਕ ਤੋਂ ਬਾਅਦ ਇੱਕ ਵਿਧਾਇਕਾਂ ਦੇ ਉੱਪਰ ਪਰਚੇ ਹੋ ਰਹੇ ਹੈ, ਉੱਥੇ ਹੀ ਹੁਣ ਇਸ ਸਾਰੇ ਚੀਜ਼ਾਂ ਨੂੰ ਨਜਿੱਠਣ ਦੇ ਲਈ, ਕਿਉਂਕਿ ਵਿਧਾਇਕਾਂ ਦਾ ਜ਼ਮੀਨਾਂ ਉੱਪਰ ਵਿਰੋਧ ਹੋ ਰਿਹਾ ਹੈ ਤੇ ਕਈ ਵਿਧਾਇਕ ਜ਼ਮੀਨਾਂ ਦੇ ਉੱਪਰ ਬਿਲਕੁਲ ਆਮ ਆਦਮੀ ਪਾਰਟੀ ਨੂੰ ਆਪਣੇ ਕਮਜ਼ੋਰ ਨਜ਼ਰ ਆ ਰਹੇ ਹੈ, ਤੇ ਜਿਨ੍ਹਾਂ ਤੋਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਉਹ ਵਿਧਾਇਕ ਲੋਕਾਂ ਦੇ ਵਿੱਚ ਉਹ ਆਪਣਾ ਰੁਤਬਾ ਨਾ ਬਣਾ ਸਕਣ। ਇਸੇ ਦੇ ਚਲਦੇ ਹੁਣ ਆਮ ਆਦਮੀ ਪਾਰਟੀ ਨੇ ਇੱਕ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਸੰਗਠਨ ਹਲਕਾ ਇੰਚਾਰਜ ਲਾਏ ਹੈ। ਹਾਲਾਂਕਿ ਹਲਕਾ ਇੰਚਾਰਜ ਹੁੰਦੇ ਆ, ਪਰ ਇਹਨਾਂ ਨੇ ਸੰਗਠਨ ਹਲਕਾ ਇੰਚਾਰਜ ਲਾਏ ਹੈਗੇ ਆ, ਜੋ ਸਿੱਧੇ ਤੌਰ ਤੇ ਆਪਾਂ ਗੱਲ ਕਰੀਏ ਕਿ ਉਸ ਵਿਧਾਇਕ ਦੇ ਸਾਹਮਣੇ ਉਹਨਾਂ ਹਲਕ ਸੰਗਠਨਾਂ ਇੰਚਾਰਜਾਂ ਨੂੰ ਪਾਵਰਾਂ ਦੇ ਦਿੱਤੀਆਂ ਕਿ ਤੁਸੀਂ ਆਪਣੇ ਸੂਬੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਕੰਮ ਕਰਵਾਓ। ਤੇ ਸਭ ਤੋਂ ਪਹਿਲਾਂ ਮੈਂ ਕੁਝ ਨਾਮ ਲਵਾਂਗਾ ਜਿੱਥੋਂ ਅੰਦਾਜ਼ਾ ਹੋ ਜਾਊਗਾ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਟਿਕਟਾਂ ਕੱਟੀਆਂ ਜਾ ਸਕਣ। ਇਹਨਾਂ ਵਿੱਚੋਂ ਜ਼ਿਆਦਾਤਰ ਵਿਧਾਇਕ ਜਾਂ ਤਾਂ ਵਿਵਾਦਿਤ ਨੇ ਜਾਂ ਬਿਲਕੁਲ ਸ਼ਾਂਤ ਨੇ, ਜਿਨ੍ਹਾਂ ਬਾਰੇ ਕੋਈ ਨਾਮੋ ਨਿਸ਼ਾਨ ਨਹੀਂ ਸੁਣਿਆ ਜਾਂਦਾ, ਮਤਲਬ ਕਿ ਉਸ ਤਰੀਕੇ ਦਾ ਦਮਖਮ ਨਹੀਂ ਰੱਖਦੇ ਕਿ ਰੋਬ ਦੇ ਨਾਲ ਅਫਸਰਾਂ ਤੋਂ ਕੰਮ ਕਰਵਾ ਸਕਣ, ਜਾਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਸੀ, ਜਾਂ ਜਿੱਥੇ ਕਾਂਗਰਸੀ ਵਿਧਾਇਕ ਹੈਗੇ ਆ ਉੱਥੇ ਵੀ ਹਲਕਾ ਇੰਚਾਰਜ ਲਗਾਏ ਗਏ ਆ, ਸੰਗਠਨ ਹਲਕਾ ਇੰਚਾਰਜ। ਸਭ ਤੋਂ ਪਹਿਲਾਂ ਤਾਂ ਸਨੌਰ ਦਾ ਜ਼ਿਕਰ ਕਰ ਦਿੰਦੇ ਹਾਂ, ਜਿੱਥੇ ਤਾਂ ਸਿੱਧੇ ਤੌਰ ਤੇ ਹਲਕਾ ਇੰਚਾਰਜ ਹੀ ਲਾ ਦਿੱਤਾ ਗਿਆ। ਉੱਥੇ ਦਾ ਮਤਲਬ ਕਿ ਉਹਨਾਂ ਨੇ ਤੈਅ ਕਰ ਲਿਆ ਕਿ ਅਸੀਂ ਇੱਥੋਂ ਦੀ ਤਾਂ ਟਿਕਟ ਕੱਟ ਦੇਣੀ ਹੈ। ਉੱਥੇ ਰਣਜੋਤ ਸਿੰਘ ਹੰਡਾਣਾ ਨੂੰ ਇੰਚਾਰਜ ਲਾ ਦਿੱਤਾ ਤੇ ਉੱਥੋਂ ਦੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਕਿ ਬੀਤੇ ਦਿਨ ਚਰਚਾ ਦੇ ਵਿੱਚ ਆ ਗਏ ਸੀ ਜਦੋਂ ਦਿੱਲੀ ਲੋਬੀ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ ਦਿੱਤਾ ਸੀ, ਕ੍ਰਿਸ਼ਨ ਕੁਮਾਰ ਦੇ ਖਿਲਾਫ ਹੜ੍ਹਾਂ ਨੂੰ ਲੈ ਕੇ ਮੋਰਚਾ ਖੋਲਿਆ ਸੀਗਾ। ਹੁਣ ਇਹਨਾਂ ਦੀ ਟਿਕਟ ਲਗਭਗ ਪੱਕੀ ਹੈ, ਕਿਉਂਕਿ ਇੱਥੇ ਤਾਂ ਹਲਕਾ ਇੰਚਾਰਜ ਹੀ ਲਿਖ ਦਿੱਤਾ। ਜਦੋਂ ਕੋਈ ਹਲਕਾ ਇੰਚਾਰਜ ਲਿਖਿਆ ਜਾਂਦਾ ਹੈ ਤਾਂ ਉੱਥੇ ਸਮਝ ਲਓ ਕਿ ਉਸ ਵਿਅਕਤੀ ਦੀ ਲਗਭਗ ਲਗਭਗ ਟਿਕਟ ਪੱਕੀ ਹੁੰਦੀ ਹੈ। ਇਸੇ ਤਰ੍ਹਾਂ ਜਿਵੇਂ ਬਠਿੰਡਾ ਰੂਰਲ ਤੋਂ ਵੀ ਪਹਿਲਾਂ ਜਿਹੜੇ ਵਿਧਾਇਕ ਅਮਿਤ ਰਤਨ ਕੋਟ ਫੱਤਾ, ਉਹਨਾਂ ਦੀ ਜਗ੍ਹਾ ਵੀ ਹਲਕਾ ਇੰਚਾਰਜ ਲਾ ਦਿੱਤਾ ਗਿਆ ਸੀਗਾ। ਤੇ ਹੁਣ ਜਿਹੜੇ ਸੰਗਠਨ ਹਲਕਾ ਇੰਚਾਰਜ ਲਾਏ ਗਏ ਹੈ, ਜਾਂ ਇਹਨਾਂ ਨੇ ਨਾਂ ਦਿੱਤਾ ਹੈ ਹਲਕਾ ਸੰਗਠਨ ਇੰਚਾਰਜ, ਉਹ ਤੁਹਾਨੂੰ ਹਲਕੇ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਤਾਂ ਆਉਂਦਾ ਕਿ ਦਸੂਆ, ਦਸੂਆ ਦੇ ਵਿੱਚ ਗਗਨਦੀਪ ਸਿੰਘ ਚੀਮਾ ਨੂੰ ਲਾਇਆ। ਗੜਸ਼ੰਕਰ ਵੀ ਹਲਕਾ ਇੰਚਾਰਜ ਬਦਲ ਦਿੱਤਾ, ਹੁਸ਼ਿਆਰਪੁਰ, ਉਰਮੁਰ, ਜਲੰਧਰ ਨਾਰਥ, ਕਪੂਰਥਲਾ, ਬੰਗਾ, ਅਜਨਾਲਾ। ਅਜਨਾਲਾ ਬੜਾ ਅਹਿਮ ਹੋ ਜਾਂਦਾ ਹੈ। ਅਜਨਾਲਾ ਦੇ ਵਿੱਚ ਲਵਪ੍ਰੀਤ ਸਿੰਘ ਨੂੰ ਹਲਕਾ ਇੰਚਾਰਜ ਲਾਇਆ ਤੇ ਅਜਨਾਲਾ ਦੇ ਵਿੱਚੋਂ ਵਿਧਾਇਕ ਕੌਣ ਹੈ? ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਮੰਤਰੀ ਰਹੇ ਹੈ, ਤੇ ਉਹਨਾਂ ਦੀ ਜਗ੍ਹਾ ਉਹਨਾਂ ਦੇ ਨਾਲ ਇੱਕ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ। ਮਤਲਬ ਕਿ ਉੱਥੇ ਉਸ ਸੰਗਠਨ ਇੰਚਾਰਜ ਦੀ ਚੱਲੂਗੀ, ਕੁਲਦੀਪ ਸਿੰਘ ਧਾਲੀਵਾਲ ਦੀ ਨਹੀਂ ਚੱਲੂਗੀ। ਇਹ ਕਿਤੇ ਨਾ ਕਿਤੇ ਸੰਕੇਤ ਵੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੀ ਹੋ ਸਕਦਾ ਟਿਕਟ ਵੀ ਕੱਟੀ ਜਾਵੇ, ਜਾਂ ਇਹ ਵੀ ਇਸ ਨੂੰ ਜਿਹੜੇ ਸਿਆਸੀ ਮਾਹਿਰ ਆ ਉਹ ਇਸ ਤਰੀਕੇ ਨਾਲ ਵੀ ਕਈ ਗਿਣਦੇ ਹੈਗੇ ਆ ਕਿ ਉੱਥੇ ਬਰਾਬਰ ਪਾਵਰਾਂ ਵੰਡੀਆਂ ਜਾਣ, ਕਿ ਦੋਨਾਂ ਪਾਸੋਂ ਖੇਡਿਆ ਜਾ ਸਕੇ। ਤੇ ਕੁਲਦੀਪ ਸਿੰਘ ਧਾਲੀਵਾਲ ਇਸ ਕਰਕੇ ਨਿਸ਼ਾਨੇ ਦਾ ਸ਼ਿਕਾਰ ਹੋ ਸਕਦੇ ਆ ਕਿਉਂਕਿ ਜਿਵੇਂ ਉਹਨਾਂ ਨੇ ਇੱਕ ਕਮੈਂਟ ਕੀਤਾ ਸੀਗਾ, ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਉਦੋਂ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਕਹਿ ਦਿੱਤਾ ਸੀਗਾ ਕਿ ਮੈਂ ਨਿੱਜੀ ਤੌਰ ਤੇ ਇਸ ਦੇ ਖਿਲਾਫ ਹਾਂ। ਅਗਲਾ ਜਿਹੜਾ ਅਹਿਮ ਆ ਜਾਂਦਾ ਉਹ ਹਲਕਾ ਅੰਮ੍ਰਿਤਸਰ ਨਾਰਥ, ਜਿੱਥੇ ਸ਼੍ਰੀ ਵਿਸ਼ਾਖਾ ਸਿੰਘ ਨੂੰ ਹਲਕਾ ਜਿਹੜਾ ਸੰਗਠਨ ਇੰਚਾਰਜ ਲਾਇਆ ਗਿਆ। ਤੇ ਇੱਥੋਂ ਤੁਹਾਨੂੰ ਪਤਾ ਕਿ ਕਿਹੜੇ ਵਿਧਾਇਕ ਸੀਗੇ, ਇੱਥੋਂ ਸੀ ਕੁੰਵਰ ਵਿਜੇ ਪ੍ਰਤਾਪ, ਜੋ ਹਜੇ ਵੀ ਵਿਧਾਇਕ ਹੈ, ਪਰ ਪਾਰਟੀ ਨੇ ਉਹਨਾਂ ਨੂੰ ਕੱਢ ਦਿੱਤਾ, ਪਰ ਵਿਧਾਇਕੀ ਉਹਨਾਂ ਦੀ ਕਾਇਮ ਹੈਗੀ ਹੈ, ਕਿਉਂਕਿ ਉਹਨਾਂ ਨੇ ਪਾਰਟੀ ਕੋਈ ਹੋਰ ਨਹੀਂ ਬਦਲੀ, ਉਹ ਪਾਰਟੀ ਛੱਡ ਕੇ ਨਹੀਂ ਗਏ, ਪਾਰਟੀ ਨੇ ਉਹਨਾਂ ਨੂੰ ਕੱਢਿਆ ਤੇ ਉਹਨਾਂ ਦੀ ਵਿਧਾਇਕੀ ਜਿਹੜੀ ਕਾਇਮ ਹੈ। ਇਹ ਬੜਾ ਅਹਿਮ ਹੋ ਜਾਂਦਾ ਇੱਥੇ ਹੁਣ ਜਿਹੜਾ ਸੰਗਠਨ ਹਲਕਾ ਇੰਚਾਰਜ ਲਾਇਆ ਗਿਆ ਹੈਗਾ। ਤੇ ਇਸੇ ਤਰ੍ਹਾਂ ਖਰੜ ਦੇ ਵਿੱਚੋਂ, ਜਿੱਥੇ ਕਿ ਅਨਮੋਲ ਗਗਨਮਾਨ ਕਾਫੀ ਚਰਚਾ ਦੇ ਵਿੱਚ ਹੈਗੇ ਹੈ, ਕਿਉਂਕਿ ਇੱਕ ਵਾਰ ਅਸਤੀਫਾ ਦੇ ਦਿੱਤਾ, ਫਿਰ ਅਸਤੀਫਾ ਲੈ ਲਿਆ, ਤੇ ਹੁਣ ਇੱਥੇ ਨਵਦੀਪ ਸੈਣੀ ਨੂੰ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ ਗਿਆ। ਅਬੋਹਰ ਤੋਂ ਵੀ ਜਿਹੜਾ ਸੰਗਠਨ ਹਲਕਾ ਇੰਚਾਰਜ ਰਣਧੀਰ ਗਾਬਾ ਨੂੰ ਲਾਇਆ, ਪਰ ਇੱਥੇ ਕਾਂਗਰਸੀ ਵਿਧਾਇਕ ਹੈਗੇ ਸੰਦੀਪ ਜਾਖੜ। ਅਮਰਗੜ੍ਹ ਦੇ ਵਿੱਚ ਵੀ ਹਲਕਾ ਇੰਚਾਰਜ ਜਿਹੜਾ ਬਦਲਿਆ ਗਿਆ ਹੈਗਾ, ਉੱਥੇ ਹਰਪ੍ਰੀਤ ਸਿੰਘ ਨੂੰ ਹਲਕਾ ਇੰਚਾਰਜ ਲਗਾਇਆ, ਸੰਗਠਨ ਹਲਕਾ ਇੰਚਾਰਜ। ਉੱਥੋਂ ਜਸਵੰਤ ਸਿੰਘ ਗੱਜਣ ਮਾਜਰਾ ਵਿਧਾਇਕ ਆਉਂਦੇ ਹੈਗੇ ਆ, ਜਿਨ੍ਹਾਂ ਦੇ ਉੱਪਰ ਈਡੀ ਦੇ ਕੇਸਸ ਵੀ ਸੀਗੇ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਸੀਗਾ, ਉਹਨਾਂ ਦੇ ਘਰ ਦੇ ਵਿੱਚ ਰੇਡ ਵੀ ਹੋਈਆਂ ਸੀਗੀਆਂ। ਇਸੇ ਤਰ੍ਹਾਂ ਗਿੱਦੜਬਾਹਾ ਤੋਂ ਵੀ ਜਿਹੜਾ ਸੰਗਠਨ ਹਲਕਾ ਇੰਚਾਰਜ ਲਾਇਆ ਕਿਰਨਪਾਲ ਸਿੰਘ ਨੂੰ, ਜਿੱਥੇ ਡਿੰਪੀ ਢਿੱਲੋਂ ਥੋੜਾ ਸਮਾਂ ਪਹਿਲਾਂ ਹੀ ਜਿੱਤੇ ਆ, ਜਿੱਤ ਕੇ ਵਿਧਾਨ ਸਭਾ ਦੀ ਪੌੜੀਆਂ ਚੜ੍ਹੇ ਆ, ਉਹਨਾਂ ਦੇ ਸਾਹਮਣੇ ਵੀ ਇੱਕ ਵਿਅਕਤੀ ਨੂੰ ਬਰਾਬਰ ਦੀਆਂ ਪਾਵਰਾਂ ਦੇ ਦਿੱਤੀਆਂ ਗਈਆਂ। ਸੰਗਰੂਰ ਬੜਾ ਅਹਿਮ ਹੋ ਜਾਂਦਾ ਹੈ, ਗੁਰਪ੍ਰੀਤ ਸਿੰਘ ਛੰਨੋ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਵੀ ਮੰਨੀ ਜਾਂਦੀ ਸੰਗਰੂਰ, ਉੱਥੇ ਨਰਿੰਦਰ ਕੌਰ ਭਰਾਜ ਜਿਹੜੇ ਕਿ ਵਿਧਾਇਕ ਹੈਗੇ ਆ, ਪਰ ਉਹ ਵੀ ਅੱਜ ਕੱਲ ਚਰਚਾ ਦੇ ਵਿੱਚ ਹੈ। ਚਰਚਾ ਦੇ ਵਿੱਚ ਕਿਹਦੇ ਨਾਲ ਹੈ? ਚਰਚਾ ਦੇ ਵਿੱਚ ਅਮਨ ਅਰੋੜਾ ਦੇ ਨਾਲ ਹੈ, ਕਿਉਂਕਿ ਜਿਹੜੇ ਕਹਿੰਦੇ ਸੰਗਰੂਰ ਤੋਂ ਅਮਨ ਅਰੋੜਾ ਦੀ ਚੱਲ ਰਹੀ ਹੈਗੀ ਹੈ, ਜਿਹੜੇ ਸੁਨਾਮ ਤੋਂ ਵਿਧਾਇਕ ਹੈ, ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਸੰਗਰੂਰ ਉਹਨਾਂ ਦੀ ਖੂਬ ਚੱਲ ਰਹੀ ਹੈ ਤੇ ਸੰਗਰੂਰ ਦੇ ਵਿੱਚ ਦਖਲਅੰਦਾਜ਼ੀ ਵੀ ਉਹਨਾਂ ਦੀ ਵੱਡੇ ਪੱਧਰ ਉੱਪਰ ਚੱਲ ਰਹੀ ਹੈ ਤੇ ਨਰਿੰਦਰ ਕੌਰ ਭਰਾਜ ਦੀ ਉੱਥੇ ਨਹੀਂ ਸੁਣੀ ਜਾਂਦੀ। ਜਿਹੜਾ ਉੱਥੇ ਚੇਅਰਮੈਨ ਵੀ ਬਣਾਇਆ ਹੈਗਾ, ਜਾਂ ਆਪਾਂ ਕਹਿ ਲਈਏ ਕਿ ਨਗਰ ਕੌਂਸਲ ਦਾ ਪ੍ਰਧਾਨ ਵੀ ਬਣਾਇਆ, ਉਹ ਵੀ ਅਮਨ ਅਰੋੜਾ ਦੀ ਦਖਲਅੰਦਾਜ਼ੀ ਤੋਂ ਬਾਅਦ ਬਣਿਆ ਹੈਗਾ ਤੇ ਉੱਥੇ ਵੱਡੇ ਪੱਧਰ ਉੱਪਰ ਅੰਦਰ ਖਾਤੇ ਪਾਰਟੀ ਦੇ ਵਿੱਚ ਲੜਾਈ ਚੱਲ ਰਹੀ ਹੈਗੀ ਹੈ। ਮਤਲਬ ਕਿ ਉਸ ਦੇ ਸਾਹਮਣੇ ਵੀ ਹੁਣ ਜਿਹੜੀ ਪਾਵਰ ਹੈ, ਨਰਿੰਦਰ ਕੌਰ ਭਰਾਜ ਹੋਣਾਂ ਸਾਹਮਣੇ ਵੀ ਪਾਵਰ ਜਿਹੜੀ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ ਗਈ ਹੈ, ਗੁਰਪ੍ਰੀਤ ਸਿੰਘ ਚੰਨੋ ਨੂੰ। ਤੇ ਹੁਣ ਉਹਨਾਂ ਹਲਕਿਆਂ ਦੀ ਗੱਲ ਕਰੀਏ ਜਿੱਥੇ ਆਮ ਆਦਮੀ ਪਾਰਟੀ ਕਮਜ਼ੋਰ ਸਮਝੀ ਜਾਂਦੀ, ਜਿੱਥੇ ਸੰਗਠਨ ਇੰਚਾਰਜ ਬਦਲੇ ਗਏ ਹੈਗੇ ਆ, ਹਲਕਾ ਸੰਗਠਨ ਇੰਚਾਰਜ ਲਾਏ ਗਏ ਹੈ। ਦਸੂਹਾ, ਜਿੱਥੇ ਕਿ ਜੇਕਰ ਆਪਾਂ ਗੱਲ ਕਰੀਏ ਕਰਮਵੀਰ ਸਿੰਘ ਘੁੰਮਣ ਵਿਧਾਇਕ ਹੈਗੇ, ਗੜਸ਼ੰਕਰ ਜਿੱਥੇ ਜੈ ਕਿਸ਼ਨ ਰੋੜੀ ਜਿਹੜੇ ਕਿ ਡਿਪਟੀ ਸਪੀਕਰ ਹੈਗੇ ਆ, ਉੱਥੇ ਵੀ ਜਿਹੜੇ ਸੰਗਠਨ ਹਲਕਾ ਇੰਚਾਰਜ ਬਦਲੇ ਗਏ। ਹੁਸ਼ਿਆਰਪੁਰ ਦੇ ਵਿੱਚ ਜਿੱਥੋਂ ਕਿ ਮੰਤਰੀ ਆਉਂਦੇ ਆ, ਬ੍ਰਹਮ ਸ਼ੰਕਰ ਜਿੰਪਾ ਜਿੱਥੋਂ ਦੇ ਮੰਤਰੀ ਵਿਧਾਇਕ ਹੈਗੇ ਆ, ਉਹਨਾਂ ਦੇ ਸਾਹਮਣੇ ਵੀ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ ਗਿਆ। ਜਲੰਧਰ ਨਾਰਥ ਵਿੱਚ ਵੀ ਸੰਗਠਨ ਹਲਕਾ ਇੰਚਾਰਜ ਲਾਇਆ, ਹਾਲਾਂਕਿ ਇੱਥੋਂ ਕਾਂਗਰਸੀ ਵਿਧਾਇਕ ਹੈਗੇ। ਕਪੂਰਥਲਾ ਦੇ ਵਿੱਚ ਵੀ ਕਾਂਗਰਸੀ ਵਿਧਾਇਕ ਆ, ਉੱਥੇ ਵੀ ਜਿਹੜਾ ਸੰਗਠਨ ਹਲਕਾ ਇੰਚਾਰਜ ਲਾਇਆ। ਬੰਗਾ ਦੇ ਵਿੱਚ ਡਾਕਟਰ ਸੁੱਖੀ ਜਿਹੜੇ ਕਿ ਅਕਾਲੀ ਦਲ ਦੇ ਵਿੱਚ ਸੀ, ਪਰ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਉਹਨਾਂ ਦੇ ਨਾਲ ਵੀ ਜਿਹੜਾ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ ਗਿਆ। ਤੇ ਰਾਜਾ ਸਾਂਸੀ ਦੇ ਵਿੱਚ ਕਾਂਗਰਸੀ ਵਿਧਾਇਕ ਆ, ਉੱਥੇ ਵੀ ਸੰਗਠਨ ਹਲਕਾ ਇੰਚਾਰਜ ਲਾਇਆ। ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਕਿ ਹੁਣੇ-ਹੁਣੇ ਆਮ ਆਦਮੀ ਪਾਰਟੀ ਨੇ ਸੀਟ ਜਿੱਤੀ ਸੀ, ਉੱਥੇ ਵੀ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ ਗਿਆ। ਭੋਆ ਦੇ ਵਿੱਚ ਵੀ ਜਿੱਥੇ ਕਿ ਲਾਲ ਚੰਦ ਕਟਾਰੂ ਚੱਕ ਵਿਧਾਇਕ ਹੈਗੇ ਆ ਤੇ ਮੰਤਰੀ ਵੀ ਹੈ, ਉਹਨਾਂ ਦੀ ਜਗ੍ਹਾ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਨਾਲ ਵੀ ਕਿਸੇ ਹੋਰ ਵਿਅਕਤੀ ਨੂੰ ਪਾਵਰਫੁਲ ਕਰ ਦਿੱਤਾ ਹੈ, ਉੱਥੇ ਵੀ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ ਹੈ। ਬਾਕੀ ਜਗ੍ਹਾ ਤੇ ਮੋਸਟਲੀ ਜਿਹੜੇ ਵਿਧਾਇਕ ਹੈਗੇ, ਜਿਹੜੀ ਤੁਸੀਂ ਲਿਸਟ ਵੀ ਪਿੱਛੇ ਦੇਖ ਰਹੇ ਹੈਗੇ ਹੋ, ਮੋਸਟਲੀ ਜਗ੍ਹਾ ਤੇ ਜਿਹੜੇ ਵਿਧਾਇਕ ਹੈ ਉਹ ਕਮਜ਼ੋਰ ਮੰਨੇ ਜਾਂਦੇ, ਜਿਵੇਂ ਦਸੂਹਾ ਦੇ ਵਿੱਚ ਕਰਮਵੀਰ ਘੁੰਮਣ ਹੋ ਗਏ, ਜਾਂ ਆਪਾਂ ਕਹਿ ਲਈਏ ਕਿ ਰਾਜਪੁਰਾ ਦੇ ਵਿੱਚ ਨੀਨਾ ਮਿੱਤਲ ਹੋ ਗਈ। ਇਸੇ ਤਰ੍ਹਾਂ ਹੋਰ ਵੀ ਥਾਵਾਂ ਦੇ ਵਿੱਚ, ਮਲੇਰਕੋਟਲਾ ਦੇ ਵਿੱਚ, ਅਮਰਗੜ੍ਹ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਉੱਥੇ ਵੀ ਬਦਲੇ ਗਏ ਹੈਗੇ ਆ। ਉੱਥੇ ਜਗਤਾਰ ਸਿੰਘ, ਜਸਵੰਤ ਸਿੰਘ ਗੱਜਣ ਮਾਜਰਾ ਵਿਧਾਇਕ ਹੈਗੇ ਆ, ਉੱਥੇ ਵੀ ਹਲਕਾ ਇੰਚਾਰਜ ਲਾਏ ਗਏ, ਸੰਗਠਨ ਹਲਕਾ ਇੰਚਾਰਜ। ਤਾਂ ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਦਾ ਸਿੱਧੇ ਤੌਰ ਤੇ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਜਿੱਥੇ ਸੰਗਠਨ ਹਲਕਾ ਇੰਚਾਰਜ ਲਾਏ ਹੈ, ਉੱਥੇ ਟਿਕਟਾਂ ਬਦਲੀਆਂ ਜਾ ਸਕਦੀਆਂ। ਉਹਨਾਂ ਵਿਧਾਇਕਾਂ ਦੇ ਬਰਾਬਰ ਇੱਕ ਵਿਅਕਤੀ ਨੂੰ ਪਾਵਰਾਂ ਦਿੱਤੀਆਂ ਜਾ ਰਹੀਆਂ ਹੈਗੀਆਂ, ਜੋ ਸੰਗਠਨ ਤੇ ਮਜ਼ਬੂਤੀ ਰੱਖਣ ਦਾ ਬੇਸ਼ੱਕ ਕੰਮ ਹੁੰਦਾ ਉਸਦਾ, ਪਰ ਸਭ ਨੂੰ ਪਤਾ ਹੈ ਕਿ ਉੱਥੇ ਫਿਰ ਸੰਗਠਨ ਹਲਕਾ ਇੰਚਾਰਜਾਂ ਦੀ ਚੱਲਦੀ, ਜਦੋਂ ਵਿਧਾਇਕ ਦੇ ਬਰਾਬਰ ਤੁਸੀਂ ਕੋਈ ਵਿਅਕਤੀ ਨੂੰ ਖੜਾ ਕਰ ਦਿੰਦੇ ਹੋ। ਤੇ ਅਫਸਰਾਂ ਦੇ ਵਿੱਚ ਵੀ ਉਸ ਦੀ ਤੂਤੀ ਬੋਲਦੀ, ਵਿਧਾਇਕਾਂ ਦੀ ਤਾਂ ਕਈਆਂ ਦੀ ਇਹਨਾਂ ਵਿੱਚੋਂ ਬਹੁਤਿਆਂ ਦੀ ਸੁਣੀ ਹੀ ਨਹੀਂ ਜਾਂਦੀ। ਕੁਲਦੀਪ ਸਿੰਘ ਧਾਲੀਵਾਲ ਦੇ ਸਾਹਮਣੇ ਲਾ ਦਿੱਤਾ, ਸਨੌਰ ਦੇ ਵਿੱਚ ਤਾਂ ਸਿੱਧਾ ਹੀ ਹਲਕਾ ਇੰਚਾਰਜ ਲਾ ਦਿੱਤਾ, ਖਰੜ ਦੇ ਵਿੱਚ ਜਿੱਥੇ ਰੋਲਾ ਪੈ ਰਿਹਾ ਹੈਗਾ, ਜਿੱਥੇ ਕਹਿੰਦੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਵੱਡੇ ਪੱਧਰ ਉੱਪਰ ਕਰਪਸ਼ਨ ਹੈ, ਫਿਰ ਉੱਥੇ ਵੀ ਸੰਗਠਨ ਹਲਕਾ ਇੰਚਾਰਜ ਲਾ ਦਿੱਤਾ। ਮਤਲਬ ਕਿ ਸਾਫ਼ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਸੰਗਠਨ ਵੀ ਉਹਨਾਂ ਥਾਵਾਂ ਤੇ ਮਜ਼ਬੂਤ ਕਰ ਰਹੀ ਹੈ ਤੇ ਨਾਲ ਦੀ ਨਾਲ MLA ਦੇ ਉੱਪਰ ਚੈੱਕ ਵੀ ਰੱਖਿਆ ਜਾਊਗਾ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ 35 ਤੋਂ 40 ਟਿਕਟਾਂ ਤੱਕ ਕੱਟ ਦਿੱਤੀਆਂ ਜਾਣ। ਜੁੜੇ ਰਹੋ Point of Punjab ਦੇ ਨਾਲ। ਧੰਨਵਾਦ।